ਬਹੁਤ ਤੁਹਾਡਾ ਧੰਨਵਾਦੀ ਹਾਂ ਸਿੱਧੂ ਸਾਹਿਬ, ਤੁਸੀਂ ਸਪੈਸ਼ਲ ਟੌਪਿਕ ਕਵਰ ਕਰਨ ਵਾਸਤੇ ਇੱਥੇ ਆਏ ਹੋ, ਜਿਹੜਾ ਕਿ ਅੱਜ ਕੱਲ੍ਹ ਦਾ ਬਹੁਤ ਹੀ ਬਰਨਿੰਗ ਟੌਪਿਕ ਹੈ ਤੇ ਬੜਾ ਹੀ ਇੰਪੋਰਟੈਂਟ ਟੌਪਿਕ ਹੈ, ਜਿਹਦੇ ਬਾਰੇ ਇਨਫੋਰਮੇਸ਼ਨ ਹੋਣਾ, ਸੂਚਨਾ ਹੋਣੀ ਜਾਂ ਇਹਦੇ ਬਾਰੇ ਸਾਰਾ ਪਤਾ ਹੋਣਾ, ਇਹਦੇ ਸਟਬਲ ਬਰਨਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਸਟਬਲ ਬਰਨਿੰਗ ਦੇ ਕੀ ਨੁਕਸਾਨ ਹੈ, ਇਹਦੇ ਬਾਰੇ ਪਤਾ ਹੋਣਾ ਆਮ ਜਨਮਾਨਸ ਨੂੰ ਬਹੁਤ ਹੀ ਜ਼ਰੂਰੀ ਹੈ। ਜਿਹਦੇ ਵਿੱਚ ਸਭ ਤੋਂ ਪਹਿਲਾਂ ਸਟਬਲ ਬਰਨਿੰਗ ਜਿਹੜਾ ਟੌਪਿਕ ਹੈ ਕਿ ਪਰਾਲੀ ਨੂੰ ਅੱਗ ਲਾਉਣਾ ਜਿਸ ਨੂੰ ਕਹਿੰਦੇ ਆ, ਇਹਨੂੰ ਮੈਂ ਦੱਸਣਾ ਚਾਹੂੰਗਾ ਕਿ ਆਮ ਪਬਲਿਕ ਨੂੰ ਇਹਦੇ ਕੀ ਕੀ ਨੁਕਸਾਨ ਨੇ। ਜਿਹਦੇ ਵਿੱਚ ਸਭ ਤੋਂ ਵੱਡਾ ਦੇਖੋ ਸਟਬਲ ਬਰਨਿੰਗ ਦਾ ਨੁਕਸਾਨ ਇਹ ਹੈ ਕਿ ਜਦੋਂ ਆਪਾਂ ਇਹਨੂੰ ਜਲਾਉਂਦੇ ਹਾਂ ਪਰਾਲੀ ਨੂੰ, ਤਾਂ ਜੋ ਇਹਦੇ ਚੋਂ ਗੈਸਾਂ ਨਿਕਲਦੀਆਂ, ਜਿਵੇਂ ਕਾਰਬਨ ਮੋਨੋਆਕਸਾਈਡ ਹੈ, ਕਾਰਬਨ ਡਾਈਆਕਸਾਈਡ ਹੈ, ਨਾਈਟਰਸ ਆਕਸਾਈਡ ਹੈ, ਮੀਥੇਨ ਗੈਸ ਹੈ, ਕਾਫੀ ਜ਼ਹਿਰੀਲੀ ਗੈਸਾਂ ਨਿਕਲਦੀਆਂ ਜੋ ਕਿ ਆਪਣੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਹੈ। ਹੁਣ ਸਿਹਤ ਦੇ ਵਿੱਚ ਦੇਖੀਏ ਕਿ ਸਭ ਤੋਂ ਪਹਿਲਾਂ ਜੋ ਆਪਣੀ ਗੈਸ, ਜ਼ਹਿਰੀਲੀ ਗੈਸਾਂ ਆਪਾਂ ਸਾਹ ਲਵਾਂਗੇ, ਆਪਣੇ ਫੇਫੜਿਆਂ ਦੇ ਵਿੱਚ ਜਾਣਗੀਆਂ, ਨੱਕ ਦੇ ਥਰੂ ਜਾਣਗੀਆਂ, ਤਾਂ ਸਭ ਤੋਂ ਪਹਿਲਾਂ ਫੇਫੜਿਆਂ ਦੇ ਵਿੱਚ ਦਮਾ ਹੋਣ ਦਾ, ਅਸਥਮਾ ਹੋਣ ਦਾ, ਅਲਰਜਿਕ ਬ੍ਰੋਂਕਾਈਟਿਸ ਹੋਣ ਦਾ, ਈਵਨ ਕਿ ਫੇਫੜਿਆਂ ਦੇ ਕੈਂਸਰ ਹੋਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤਾਂ ਦੂਜੇ ਨੰਬਰ ਤੇ ਇਹ ਅੱਖਾਂ ਦੇ ਵਿੱਚ ਜਿਹੜੀ ਜੋ ਅੱਖਾਂ ਦੇ ਵਿੱਚ ਇਫੈਕਟ ਕਰਦੀ ਨੇ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਅੱਖਾਂ ਦੇ ਵਿੱਚ ਪਾਣੀ ਆਉਣਾ, ਅੱਖਾਂ 'ਚ ਜਲਨ ਹੋਣਾ, ਅੱਖਾਂ 'ਚ ਰੜਕ ਪੈਣਾ, ਈਵਨ ਕਿ ਅੱਖਾਂ ਦੀ ਰੋਸ਼ਨੀ ਵੀ ਘਟਣ ਦੇ ਚਾਂਸਿਸ ਹੁੰਦੇ ਨੇ। ਤਾਂ ਉਹ ਇਹ ਤੋਂ ਇਲਾਵਾ ਸਕਿਨ ਦੇ ਡਿਸਆਰਡਰ ਨੇ, ਚਮੜੀ ਦੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਇਹਨਾਂ ਦਿਨਾਂ ਦੇ ਵਿੱਚ। ਕੋਈ ਇਹ ਸਾਰੀਆਂ ਜੋ ਜ਼ਹਿਰੀਲੀ ਗੈਸਾਂ ਨੇ ਚਮੜੀ ਦੇ ਟੱਚ ਹੁੰਦੀਆਂ ਨੇ, ਚਮੜੀ ਦੇ ਵਿੱਚ ਐਲਰਜੀ ਦੀ ਪ੍ਰੋਬਲਮ ਹੋਣਾ, ਚਮੜੀ ਤੇ ਲਾਲ ਦਾਣੇ ਹੋਣਾ, ਖੁਜਲੀ ਹੋਣਾ, ਤਾਂ ਚਮੜੀ ਦੇ ਕੇਸ ਬਹੁਤ ਸਾਡੇ ਕੋਲ ਆ ਰਹੇ ਨੇ। ਈਵਨ ਕਿ ਕੰਨਾਂ ਦੇ ਵਿੱਚ ਜਾਂਦੀਆਂ ਨੇ, ਕੰਨ ਦੇ ਵਿੱਚ ਵੀ ਬਹੁਤ ਖੁਜਲੀ ਦੇ ਕੇਸਿਸ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਇਹ ਵਾਲਾਂ ਦੇ ਜੋ ਹੇਅਰਸ ਨੇ, ਆਪਣੇ ਹੇਅਰ ਦੇ ਵਿੱਚ ਵੀ ਇਫੈਕਟ ਕਰਦੀਆਂ ਨੇ, ਕਾਰਬਨ ਪਾਰਟੀਕਲਸ ਹੁੰਦੇ ਨੇ, ਵਾਲਾਂ ਦੇ ਜੰਮ ਜਾਂਦੇ ਤੇ ਵਾਲ ਝੜਨ ਦਾ ਵੀ ਖਤਰਾ ਹੁੰਦਾ ਇਸ ਨਾਲ। ਤਾਂ ਬਾਡੀ ਦੇ ਹਰ ਔਰਗਨ ਤੇ, ਹਰ ਬਾਡੀ ਪਾਰਟ ਤੇ ਇਹਦਾ ਬਹੁਤ ਹੀ ਜ਼ਿਆਦਾ ਸਾਈਡ ਇਫੈਕਟ ਹੈ, ਜਿਸ ਕਰਕੇ ਮਤਲਬ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ 20-25% OPD ਵੀ ਵੱਧ ਗਈ ਹੈ। ਖਾਸ ਕਰਕੇ ਛੋਟੇ ਬੱਚੇ ਜੋ 5 ਸਾਲ ਤੋਂ ਲੈ ਕੇ 10 ਸਾਲ ਦੇ ਵਿੱਚ ਹੈ, ਉਹ ਸਾਡੇ ਕੋਲ ਲਗਾਤਾਰ ਬਹੁਤ ਬੁਰੀ ਤਰ੍ਹਾਂ ਬਿਮਾਰ ਹੋ ਕੇ ਆ ਰਹੇ ਨੇ।